ਆ ਵੀਰੋ, ਆਪਾਂ ਫਿਲਮ ਬਣਾਈ ਆ ਚਮਾਰ ਸਾਹਿਬ ਤੇ ਹੁਣ ਬਣਾ ਰਹੇ ਆ ਚਮਾਰ ਸਾਬ ਦੋ। ਚਮਾਰ ਸਾਹਿਬ ਬਹੁਤ ਘੱਟ ਬਜਟ ਦੀ ਸੀ, ਰੁਪਈਆ ਸਾਡਾ ਦਸ ਹਜ਼ਾਰ ਲੱਗਾ ਸੀ ਉੱਪਰ, ਤੇ ਹੁਣ ਅਸੀਂ ਚਮਾਰ ਸਾਹਿਬ ਦੋ ਬਣਾ ਰਹੇ ਹਾਂ ਚੰਗੇ ਬਜਟ ਦੀ। ਇਹ ਚਮਾਰ ਕੌਮ ਦੀ ਦੂਜੀ ਫਿਲਮ ਹੋਵੇਗੀ। ਤੇ ਇਹ ਕੁਛ ਜਿਹੜੇ ਗਾਲਾਂ ਕੱਢਦੇ ਆ ਵਿੱਚ ਕਮੈਂਟਾਂ ਦੇ, ਕੀ ਤਕਲੀਫ ਆ ਵੀ ਤੁਹਾਨੂੰ? ਕੀ ਮਾੜਾ ਵਿੱਚ? ਜਾਂ ਤੇ ਦੱਸੋ, ਨੰਬਰ ਮੇਰਾ ਪਾਇਆ ਹੋਇਆ ਆ, ਜਾਂ ਤੇ ਦੱਸੋ ਵੀ ਭਾਈ ਤੂੰ ਆਹ ਗੱਲ ਜਿਹੜੀ ਮਾੜੀ ਕਹੀ ਵਿੱਚ, ਆਹ ਚੀਜ਼ ਮਾੜੀ ਲਿਖੀ ਆ। ਪੂਰੀ ਫਿਲਮ ਵਿੱਚ ਅਗਰ ਇੱਕ ਵੀ ਸ਼ਬਦ ਮਾੜਾ ਹੋਵੇ, ਸਭ ਚੀਜ਼ਾਂ ਚੰਗੀਆਂ ਯਾਰ, ਸ਼ਰਮ ਕਰੋ। ਉਹ ਵਿਚਾਰਾ ਭੰਡਾਂ ਦੀਆਂ, ਦਲਾਲਾਂ ਦੀਆਂ ਫਿਲਮਾਂ ਤੁਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਵੇਖਣ ਡਏ ਆ ਤੇ ਉਹਨਾਂ ਨੇ ਪੂਰੇ ਕਲਚਰ ਦਾ ਬੇੜਾ ਗਰਕ ਕਰਤਾ ਆ। ਤੁਹਾਨੂੰ ਉਹ ਚੰਗੀਆਂ ਲੱਗਦੀਆਂ ਸੀ? ਜੇ ਕੋਈ ਚੰਗੀ ਫਿਲਮ ਬਣੀ, ਤੁਸੀਂ ਗਾਲਾਂ ਕੱਢਦੇ ਹੋ ਯਾਰ, ਬੜੀ ਸ਼- ਗਲਤ ਗੱਲ ਆ। ਤੇ ਵੀਰੋ, ਚਮਾਰ ਸਾਹਿਬ ਦੋ ਛੇਤੀ ਲੈ ਕੇ ਆ ਰਹੇ ਵਾਂ, ਥੋੜਾ ਜਿਹਾ ਵੇਟ। ਹਾਂਜੀ, ਤੇ ਇਸ ਵਾਰ ਧੂਮ ਧੜੱਕੇ ਵਾਲੀ ਫਿਲਮ ਬਣਾਉਣੀ ਆ, ਦੋ ਤਿੰਨ ਬਾਲੀਵੁੱਡ ਦੇ ਐਕਟਰ ਲੈਣੇ ਆ ਤੇ ਵੱਡੇ ਲੈਵਲ ਦੀ ਫਿਲਮ ਬਣਾ ਰਿਹਾ। ਦੇਖੀ ਇਸ ਵਾਰ ਕਿਵੇਂ ਧਮਾਕਾ ਹੁੰਦਾ। ਧੰਨਵਾਦ, ਲਵ you.